ਮਨ ਵੀ ਭਾਵੁਕ ਹੋ ਰਿਹਾ ਕਿਤੇ ਨਾ ਕਿਤੇ।
ਮਨ ਵੀਰੇ ਮੇਰਾ ਰੋਣਾ ਨਿਕਲਦਾ, ਮੈਂ ਕਦੇ ਪੱਗ ਨਹੀਂ ਲਹਿੰਦੀ ਦੇਖੀ।
ਹੂੰ ਹੂੰ
ਸ਼ਰੇਆਮ ਪੁਲਿਸ ਵਾਲਿਆਂ ਨੇ ਜਦੋਂ ਚੁਰਾਸੀ ਵੇਲੇ ਰਹੀਆਂ ਸੀ ਉਦੋਂ ਵੀ ਦੇਖ ਕੇ ਵੀਰੇ ਰੋਣਾ ਆਉਂਦਾ ਸੀ, ਅੱਜ ਮੇਰੇ ਸਾਹਮਣੇ ਨੇ ਗਈ, ਪਰ ਮੇਰੇ ਲਈ ਵੀਰੇ ਸਿੱਖੀ ਚਲੀ ਗਈ ਯਾਰ ਅੱਜ। ਮੇਰੇ ਦਿਲ 'ਚ ਮੈਨੂੰ ਇਹੀ ਹੈ ਫਿਰ ਬਾਪੂ ਕਹਿੰਦਾ ਹੁੰਦਾ ਵੀਰੇ ਵੀ ਤੂੰ ਦਿਹਾੜੀਦਾਰ ਬੰਦਾ, ਤੇਰੀ ਕਿਸੇ ਨੇ ਨੀ ਸੁਣਨੀ। ਅੱਜ ਮੈਂ ਹਕੀਕਤ ਕਰਕੇ ਕਹਿਣਾ ਬਾਈ, ਇਹ ਚੀਜ਼ ਕੋਈ ਨਹੀਂ, ਜਿਹੜਾ ਵੀ ਬੰਦਾ ਨੌਜਵਾਨ ਆ ਵੀਰੇ, ਕੋਈ ਨਸ਼ੇ ਕਰ ਨਸ਼ੇ ਕਰਕੇ ਹੀ ਜੀ ਲਓ, ਪਰ ਤੁਹਾਡੀ ਪੱਗ ਖਾਤਰ ਨਾ ਵੀਰੇ, ਕੋਈ ਸਿੱਖੀ ਨਹੀਂ ਰਹੀ ਕਿਸੇ 'ਚ। ਹਾਂ ਵੀਰੇ, ਆਪਣੇ ਬੰਦੀ ਆਪ ਵੀਰੇ ਸਾਡੀ ਪੈਰ ਪੁੱਟਦੇ ਨੇ, ਖਿੱਚ ਲੱਤਾਂ ਖਿੱਚਦੇ ਵੀ ਵੀ ਤੁਸੀਂ ਰਹਿਣ।
ਹੂੰ ਤੁਹਾਡੀ ਕੀ ਮੰਗ ਸੀਗੀ ਜੀ?
ਵੀਰੇ ਮੈਂ ਆਪਣੀ ਮੰਗ ਇਹ ਸੀ, ਬਾਈ ਦੀ ਮੇਰੇ ਸਾਹਮਣੇ ਲਈ ਸੀ ਪੱਗ। ਆਪਾਂ ਇੱਕੇ ਗੱਲ ਚਾਹੁੰਦੀ, ਮੈਨੂੰ ਕੋਈ ਧਰਨੇ ਦਾ ਕੋਈ ਉਹ ਨਹੀਂ ਸੀ, ਮੈਂ ਇੱਕੇ ਗੱਲ ਕਹੀ ਸੀ ਵੀ ਬਾਈ ਦੀ ਪੱਗ ਬਣਾ ਦਿਓ ਮੇਰੇ ਸਾਹਮਣੇ, ਮੇਰੇ ਮੇਰੇ ਦਿਲ ਨੂੰ ਸਕੂਨ ਆ ਜਾਊਗਾ ਬਾਈ।
ਹੂੰ ਜੀ। ਹੂੰ
ਹੁਣ
ਹੁੰਦਾ ਜੀ, ਠੀਕ ਆ, ਉਹਨਾਂ ਨੇ ਗਲਤੀ ਮੰਨੀ ਆ ਜੀ, ਮੇਰੀ ਦਸਤਾਰ ਸਜਾਤੀ ਆ, ਬਸ ਠੀਕ ਆ ਜੀ।
ਭਾਈ, ਪਰ ਪ੍ਰਸ਼ਾਸਨ ਨੇ ਜਾਣ ਕੇ ਤੇ ਨਹੀਂ ਨਾ ਪੱਗ ਲਾਈ ਸੀ ਕਿ ਅਣਗਹਿਲੀ ਦੇ ਵਿੱਚ?
ਆਪਾਂ ਨਹੀਂ, ਦੇਖੋ ਜੀ, ਧੱਕਾ ਦਾ ਮਾਰਿਆ ਇਹਨਾਂ ਨੇ, ਠੀਕ ਹੈ ਜੀ, ਧੱਕਾ ਦਾ ਮਾਰਿਆ ਤੇ ਪਿੱਛੋਂ ਜਦੋਂ ਮੈਂ ਇੱਧਰਲੀ ਸਾਨੂੰ ਸਲਿੱਪ ਹੋਇਆ ਤਾਂ ਮੇਰੀ ਪੱਗ ਥੱਲੇ ਗਿਰ ਗਈ, ਮੈਂ ਪੱਗ ਚੱਕਣ।
ਜੀ।
ਸਾਨੂੰ ਇੱਕੇ ਗੱਲ ਕਹੀ, ਸ਼ਾਂਤ ਹੋ ਜਾਓ, ਸ਼ਾਂਤ ਹੋ ਜਾਓ। ਪੁਲਿਸ ਵਾਲਿਆਂ ਨਾਲ ਸਾਡਾ ਜਥੇਦਾਰ ਵੀ ਆ, ਜੋ ਵੀ ਹੈ, ਮੈਂ ਨਹੀਂ ਉਹਨੂੰ ਜਾਣਦਾ ਹੈਗੀ। ਮੈਂ ਅੰਮ੍ਰਿਤ ਛਕਿਆ ਹੋਇਆ, ਚਲੋ ਮੈਂ ਬੁੱਢਾ ਦਲ ਦਾ ਅੰਮ੍ਰਿਤ ਛਕਿਆ, ਮੇਰੇ ਕੋਲ ਲਾਇਸੈਂਸ ਵੀ ਆ, ਆਪਾਂ ਇੱਕ ਆਮ ਬੰਦੇ ਤੁਰੇ ਫਿਰਦੇ ਆ।
ਜੀ।
ਪਰ ਇਹ ਕੀ ਗੱਲ ਕਹਿ ਰਹੇ, ਸਾਰੇ ਕਹਿੰਦੇ ਘਰੇ ਚਲਿਓ, ਘਰੇ ਜਾਣ ਲਈ ਥੋੜੀ ਬਣਿਆ ਯਾਰ ਅਸੀਂ।
ਜਥੇਦਾਰ ਜਿਹੜੇ ਕਹਿੰਦੇ ਕਿ ਮੈਂ ਇਹਨਾਂ ਦੇ ਕਹਿੰਦੇ ਮੁੱਖ ਆਗੂ ਆ ਵੀ ਇਹਨਾਂ ਨੂੰ ਮੈਂ
ਕੋਈ ਵੀਰੇ ਅੱਜ ਆਗੂ ਆ, ਫਿਰ ਪੱਗ ਲੈ ਗਈ ਯਾਰ, ਸਿਰ ਲੈ ਜਾਂਦੇ ਨੇ। ਇੱਕ ਤੇਰੀ ਮੈਂ ਜਾਣ ਕੇ ਜਾ ਕੇ ਪੱਗ ਨੂੰ ਆਦਾ ਕਿੰਨਾ ਇਹਦਾ ਪਰਚਾ, ਮੈਂ ਪੜ੍ਹਿਆ ਲਿਖਿਆ ਨਹੀਂ, ਅਨਪੜ੍ਹ ਬੰਦਾ।
ਜੀ।
ਇੱਕ ਕੋਈ ਵੀ ਵਕੀਲ ਦੇ ਮੂਹਰੇ ਜਾ ਕੇ ਜੇ ਸਜ਼ਾ ਕਰਾਓ, ਮੈਂ ਤਾਂ ਮੰਨਦਾ ਜਥੇਦਾਰ, ਮੈਂ ਜਥੇਦਾਰ ਨਹੀਂ ਮੰਨਦਾ।
ਤੁਹਾਡਾ ਮਨ ਵੀ ਭਾਵੁਕ ਹੋ ਰਿਹਾ ਕਿਤੇ ਨਾ ਕਿਤੇ।
ਮਨ ਵੀਰੇ ਮੇਰਾ ਰੋਣਾ ਨਿਕਲਦਾ, ਮੈਂ ਕਦੇ ਪੱਗ ਨਹੀਂ ਲਹਿੰਦੀ ਦੇਖੀ।
ਹੂੰ
ਸ਼ਰੇਆਮ ਪੁਲਿਸ ਵਾਲਿਆਂ ਨੇ ਜਦੋਂ ਚੁਰਾਸੀ ਵੇਲੇ ਰਹੀਆਂ ਸੀ ਉਦੋਂ ਵੀ ਦੇਖ ਕੇ ਵੀਰੇ ਰੋਣਾ ਆਉਂਦਾ ਸੀ, ਅੱਜ ਮੇਰੇ ਸਾਹਮਣੇ ਨੇ ਗਈ, ਪਰ ਮੇਰੇ ਲਈ ਵੀਰੇ ਸਿੱਖੀ ਚਲੀ ਗਈ ਯਾਰ ਅੱਜ। ਮੇਰੇ ਦਿਲ 'ਚ ਮੈਨੂੰ ਇਹੀ ਹੈ ਫਿਰ ਬਾਪੂ ਕਹਿੰਦਾ ਹੁੰਦਾ ਵੀਰੇ ਵੀ ਤੂੰ ਦਿਹਾੜੀਦਾਰ ਬੰਦਾ, ਤੇਰੀ ਕਿਸੇ ਨੇ ਨੀ ਸੁਣਨੀ। ਅੱਜ ਮੈਂ ਹਕੀਕਤ ਕਰਕੇ ਕਹਿਣਾ ਬਾਈ, ਇਹ ਚੀਜ਼ ਕੋਈ ਨਹੀਂ, ਜਿਹੜਾ ਵੀ ਬੰਦਾ ਨੌਜਵਾਨ ਆ ਵੀਰੇ, ਕੋਈ ਨਸ਼ੇ ਕਰ ਲਓ, ਭੈਣ ਚੋ ਨਸ਼ੇ ਕਰਕੇ ਹੀ ਜੀ ਲਓ, ਪਰ ਤੁਹਾਡੀ ਪੱਗ ਖਾਤਰ ਨਾ ਵੀਰੇ, ਕੋਈ ਸਿੱਖੀ ਨਹੀਂ ਰਹੀ ਕਿਸੇ 'ਚ। ਮੈਂ ਪਰ ਰੱਬ ਤੋਂ ਕੇ ਕਹਿਣਾ ਚਾਹੁੰਦਾ ਯਾਰ, ਇਹ ਸਾਡੇ ਪਿੰਡ 'ਚ ਵੀ ਆ ਵੀਰੇ, ਅਸੀਂ ਗੱਤਕਾ ਵੀ ਸਿਖਾਇਆ, ਸਾਰਾ ਕੁਝ ਸਿਖਾਇਆ, ਪਰ ਵੀਰੇ ਅਸੀਂ ਅੱਜ ਇਹ ਸੋਚਿਆ ਵੀ ਚੱਲ ਆਲਡ ਹਾਂ ਵੀਰੇ, ਆਪਣੇ ਬੰਦੀ ਆਪ ਵੀਰੇ ਸਾਡੀ ਪੈਰ ਪੁੱਟਦੇ ਨੇ, ਖਿੱਚ ਲੱਤਾਂ ਖਿੱਚਦੇ ਵੀ ਤੁਸੀਂ ਰਹਿਣ।
ਕੀ ਲੱਗਦਾ ਕਿ ਸਾਡੇ ਆਪ ਦੇ ਬੰਦੇ ਹੀ ਵੀ? ਹੂੰ ਤੁਹਾਡੀ ਕੀ ਮੰਗ ਸੀਗੀ ਜੀ?
ਵੀਰੇ ਮੈਂ ਆਪਣੀ ਮੰਗ ਇਹ ਸੀ, ਬਾਈ ਦੀ ਮੇਰੇ ਸਾਹਮਣੇ ਲਈ ਸੀ ਪੱਗ। ਆਪਾਂ ਇੱਕੇ ਗੱਲ ਚਾਹੁੰਦੀ, ਮੈਨੂੰ ਕੋਈ ਧਰਨੇ ਦਾ ਕੋਈ ਉਹ ਨਹੀਂ ਸੀ, ਮੈਂ ਇੱਕੇ ਗੱਲ ਕਹੀ ਸੀ ਵੀ ਬਾਈ ਦੀ ਪੱਗ ਬਣਾ ਦਿਓ ਮੇਰੇ ਸਾਹਮਣੇ, ਮੇਰੇ ਮੇਰੇ ਦਿਲ ਨੂੰ ਸਕੂਨ ਆ ਜਾਊਗਾ ਬਾਈ।
ਹੂੰ ਜੀ। ਹੂੰ ਨੌਜਵਾਨ ਦੀ ਪ੍ਰਸ਼ਾਸਨ ਵੱਲੋਂ ਦਸਤਾਰ ਲੱਥ ਗਈ ਸੀ ਤਾਂ ਉਹਨਾਂ ਨੌਜਵਾਨਾਂ ਨਾਲ ਗੱਲਬਾਤ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਬਾਈ ਜੀ, ਤੁਸੀਂ, ਅਹ, ਜਿਸ ਤਰ੍ਹਾਂ ਕਿ ਪ੍ਰਸ਼ਾਸਨ ਵੱਲੋਂ ਕਹੇ ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਸੀ ਕਿ ਧੱਕਾ ਮੁੱਕੀ ਕਾਰਨ ਉਹਨਾਂ ਦੀ ਦਸਤਾਰ ਲੱਥੀ ਆ, ਹੁਣ ਤੁਸੀਂ ਪ੍ਰਸ਼ਾਸਨ ਕੋਲ ਗਏ ਆ, ਪ੍ਰਸ਼ਾਸਨ ਵੱਲੋਂ ਫਿਰ ਤੋਂ ਤੁਹਾਡੇ ਤੇ ਦਸਤਾਰ ਸਜਾ ਦਿੱਤੀ ਗਈ ਆ, ਕੀ ਕਹਿਣਾ ਚਾਹੋਗੇ?
ਹਾਂਜੀ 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 ਮੈਂ ਵਧੀਆ ਕਹਿਣਾ ਚਾਹੁੰਦਾ ਜੀ। ਦੇਖੋ ਜੀ, ਮੇਰੀ ਗੱਲ ਸੁਣੋ ਜੀ, ਇੰਨੇ ਹੁਣ ਬੰਦਿਆਂ ਦਾ ਇਕੱਠ ਆ ਜੀ, ਹੁਣ ਇਸ ਇਕੱਠ ਨੂੰ ਕੰਟਰੋਲ ਕਰਨਾ ਵੀ ਥੋੜ੍ਹਾ ਜਿਹਾ ਔਖਾ, ਇਹ ਕਰਕੇ ਮਾੜਾ ਮੋਟਾ ਕਦੇ ਨਾ ਕਦੇ ਇਹੋ ਜਿਹਾ ਹੈਪਨ ਹੋ ਜਾਂਦਾ ਜੀ।
ਜੀ ਜੀ।
ਠੀਕ ਆ, ਉਹਨਾਂ ਨੇ ਗਲਤੀ ਮੰਨੀ ਆ ਜੀ, ਮੇਰੀ ਦਸਤਾਰ ਸਜਾਤੀ ਆ, ਬਸ ਠੀਕ ਆ ਜੀ।
ਭਾਈ, ਪਰ ਪ੍ਰਸ਼ਾਸਨ ਨੇ ਜਾਣ ਕੇ ਤੇ ਨਹੀਂ ਨਾ ਪੱਗ ਲਾਹੀ ਸੀ ਕਿ ਅਣਗਹਿਲੀ ਦੇ ਵਿੱਚ?
ਆਪਾਂ ਨਹੀਂ, ਦੇਖੋ ਜੀ, ਧੱਕਾ ਦਾ ਮਾਰਿਆ ਇਹਨਾਂ ਨੇ, ਠੀਕ ਹੈ ਜੀ, ਧੱਕਾ ਦਾ ਮਾਰਿਆ ਤੇ ਪਿੱਛੋਂ ਜਦੋਂ ਮੈਂ ਇੱਧਰਲੀ ਸਾਨੂੰ ਸਲਿੱਪ ਹੋਇਆ ਤਾਂ ਮੇਰੀ ਪੱਗ ਥੱਲੇ ਗਿਰ ਗਈ, ਮੈਂ ਪੱਗ ਚੱਕਣ ਨੂੰ ਦੁਬਾਰਾ ਭੱਜਿਆ।
ਜੀ।
ਠੀਕ, ਵਾਹਿਗੁਰੂ ਜੀ ਕਾ ਖਾਲਸਾ।
ਉਹ ਗੱਲ ਦੀ ਗਲਤੀ ਮੰਨ ਲਈ ਹੈ ਸਾਡੀ ਕੋਈ ਤੁਹਾਡੇ
ਤਾਂ ਨੌਜਵਾਨਾਂ ਵੱਲੋਂ ਦੇਖਿਆ ਕਿ ਜਿਸ ਨੌਜਵਾਨ ਦੀ ਪ੍ਰਸ਼ਾਸਨ ਵੱਲੋਂ ਦਸਤਾਰ ਲੱਥ ਗਈ ਸੀ ਤੇ ਲਾਹੀ ਗਈ ਸੀ, ਤਾਂ ਉਸ ਦਾ ਮੁੜ ਕੇ ਫਿਰ ਤੋਂ ਉਸਦੇ ਸਿਰ ਤੇ ਦਸਤਾਰ ਸਜਾ ਦਿੱਤੀ ਗਈ ਹੈ ਔਰ ਨੌਜਵਾਨ ਨੇ ਇਹ ਵੀ ਗੱਲ ਕਹੀ ਹੈ ਕਿ ਪ੍ਰਸ਼ਾਸਨ ਨੇ ਮੇਰੇ ਤੋਂ ਗਲਤੀ ਮੰਨੀ ਹੈ।